ਜੇਕਰ ਤੁਸੀਂ ਵੀ ਘਰ ਦੇ ਵਿੱਚ ਪਾਲਤੂ ਕੁੱਤਾ ਰੱਖਿਆ ਹੋਇਆ ਤਾਂ ਇਹ ਖਬਰ ਤੁਹਾਡੇ ਲਈ ਸੁਣ ਲੈਣੀ ਜ਼ਰੂਰੀ ਹੈ, ਕਿਉਂਕਿ ਹੁਣ ਪਾਲਤੂ ਕੁੱਤਿਆਂ ਨੂੰ ਲੈ ਕੇ ਅਹਿਮ ਫੈਸਲੇ ਲਏ ਗਏ ਨੇ, ਜਿਸ ਦੇ ਵਿੱਚ ਕਿਹਾ ਜਾ ਰਿਹਾ ਹੈ ਕਿ ਪਾਲਤੂ ਕੁੱਤਿਆਂ ਦੀ ਰਜਿਸਟ੍ਰੇਸ਼ਨ ਹੁਣ ਲਾਜ਼ਮੀ ਹੋਵੇਗੀ। ਇਸ ਦੇ ਨਾਲ ਹੀ ਕੁੱਤਿਆਂ ਦੀ 7 ਨਸਲਾਂ ਦੇ ਉੱਪਰ ਪਾਬੰਦੀ ਲਗਾ ਦਿੱਤੀ ਹੈ। ਜਿਹੜੀਆਂ ਖਤਰਨਾਕ ਨਸਲਾਂ ਨੇ ਕੁੱਤਿਆਂ ਦੀਆਂ, ਉਸ ਦੇ ਉੱਪਰ ਪਾਬੰਦੀ ਲਗਾਈ ਹੈ, ਜਿਸ ਦੇ ਵਿੱਚ ਪਿਟਬੁਲ ਸਣੇ 7 ਨਸਲਾਂ ਦੱਸੀਆਂ ਜਾ ਰਹੀਆਂ ਨੇ ਜਿਨ੍ਹਾਂ ਦੇ ਉੱਪਰ ਬੈਨ ਲਗਾ ਦਿੱਤਾ, ਜਿਨ੍ਹਾਂ ਨੂੰ ਘਰ ਦੇ ਵਿੱਚ ਨਹੀਂ ਰੱਖਿਆ ਜਾ ਸਕਦਾ। ਜੇਕਰ ਬੈਨ ਦੇ ਬਾਵਜੂਦ ਵੀ ਕੋਈ ਉਹਨਾਂ ਨੂੰ ਘਰ ਦੇ ਵਿੱਚ ਰੱਖਦਾ ਤਾਂ ਉਹਨਾਂ ਨੂੰ 10,000 ਰੁਪਏ ਜੁਰਮਾਨਾ ਪੈ ਸਕਦਾ ਹੈ। ਦੱਸਦੀਏ ਕਿ ਚੰਡੀਗੜ੍ਹ ਦੇ ਵਿੱਚ ਇਹ ਫੈਸਲਾ ਲਾਗੂ ਕੀਤਾ ਗਿਆ। ਚੰਡੀਗੜ੍ਹ ਦੇ ਨਗਰ ਨਿਗਮ ਦੇ ਵਿੱਚ ਇਹ ਏਜੰਡਾ ਲਿਆਂਦਾ ਗਿਆ ਸੀ ਤੇ ਇਸ ਏਜੰਡੇ ਨੂੰ ਮਨਜ਼ੂਰੀ ਦੇ ਦਿੱਤੀ ਗਈ ਹੈ, ਜਿਸ ਦੇ ਵਿੱਚ ਕੁੱਤਿਆਂ ਨੂੰ ਲੈ ਕੇ ਬਹੁਤ ਸਾਰੇ ਅਹਿਮ ਫੈਸਲੇ ਲਏ ਗਏ ਨੇ, ਜਿਸ ਦੇ ਵਿੱਚ ਕਿਹਾ ਜਾ ਰਿਹਾ ਹੈ ਕਿ ਲੋਕ ਹੁਣ ਜੇਕਰ ਆਪਣੇ ਘਰ ਦੇ ਵਿੱਚ ਪਾਲਤੂ ਕੁੱਤਾ ਰੱਖਣਾ ਚਾਹੁੰਦੇ ਨੇ ਤਾਂ ਉਹਨਾਂ ਨੂੰ ਰਜਿਸਟ੍ਰੇਸ਼ਨ ਕਰਵਾਉਣੀ ਪਵੇਗੀ ਕੁੱਤਿਆਂ ਦੀ ਤੇ 500 ਰੁਪਇਆ ਰਜਿਸਟ੍ਰੇਸ਼ਨ ਫੀਸ ਰੱਖੀ ਗਈ ਹੈ। ਇਸ ਦੇ ਨਾਲ ਹੀ 7 ਖਤਰਨਾਕ ਨਸਲਾਂ ਦੇ ਉੱਪਰ ਬੈਨ ਲਗਾ ਦਿੱਤਾ ਗਿਆ, ਜਿਸ ਦੇ ਵਿੱਚ ਪਿਟਬੁਲ ਦੱਸਿਆ ਜਾ ਰਿਹਾ ਹੈ, ਅਮਰੀਕਨ ਬੁਲਡੌਗ ਹੈ, ਬੁਲਟੇਰੀਅਰ ਹੈ, ਕੌਨਕਾਦਸੋ ਨਸਲ ਹੈ, ਡੋਗੋ ਹੈ, ਅਰਜਨਟੀਨੋ ਹੈ, ਰੋਟਵੇਲਰ ਹੈ, ਹੋਰ ਇਹ 7 ਨਸਲਾਂ ਨੇ ਜਿਨ੍ਹਾਂ ਦੇ ਉੱਪਰ ਬੈਨ ਲਗਾਇਆ। ਇਸ ਦੇ ਨਾਲ ਹੀ ਕੁੱਤਿਆਂ ਨੂੰ ਪਬਲਿਕ ਪਲੇਸਿਸ ਤੇ ਘੁਮਾਉਣ ਤੋਂ ਵੀ ਪਾਬੰਦੀ ਲਗਾ ਦਿੱਤੀ ਹੈ ਕਿ ਚੰਡੀਗੜ੍ਹ ਦੇ ਸ਼ਹਿਰ ਦੇ ਵਿੱਚ ਸੁਖਨਾ ਲੇਕ ਜਾਂ ਫਿਰ ਟੈਰੇਸ ਗਾਰਡਨ ਹੋਵੇ ਜਾਂ ਫਿਰ ਰੋਜ਼ ਗਾਰਡਨ ਹੋਵੇ, ਇਹਨਾਂ ਪਬਲਿਕ ਪਲੇਸਿਸ ਦੇ ਉੱਪਰ, ਇਹਨਾਂ ਇਲਾਕਿਆਂ ਦੇ ਉੱਪਰ ਕੁੱਤਿਆਂ ਨੂੰ ਨਹੀਂ ਘੁਮਾਇਆ ਜਾਵੇਗਾ। ਕੁੱਤਿਆਂ ਨੂੰ ਘੁਮਾਉਣ ਤੇ ਵੀ ਪਾਬੰਦੀ ਉਹਨਾਂ ਇਲਾਕਿਆਂ ਦੇ ਵਿੱਚ ਲਗਾਈ ਗਈ ਹੈ ਕਿ ਇਹਨਾਂ ਇਹਨਾਂ ਪਬਲਿਕ ਥਾਵਾਂ ਦੇ ਉੱਪਰ ਲੋਕ ਆਪਣੇ ਪਾਲਤੂ ਕੁੱਤੇ ਨੂੰ ਨਹੀਂ ਘੁਮਾ ਸਕਦੇ। ਇਸ ਦੇ ਨਾਲ ਹੀ ਉਹਨਾਂ ਦੇ ਵੱਲੋਂ ਕੋਈ ਹੋਰ ਅਜਿਹੇ ਬੈਨ ਲਗਾਏ ਗਏ ਨੇ। ਇਸ ਦੇ ਨਾਲ ਹੀ ਜਿਹੜੀਆਂ ਨਸਲਾਂ ਦੇ ਉੱਪਰ ਬੈਨ ਲਗਾਇਆ, ਉਸ ਦੇ ਵਿੱਚ ਵੀ ਲਿਖਿਆ ਗਿਆ ਹੈ ਕਿ ਜੇਕਰ ਕੋਈ ਬੈਨ ਕੀਤੀਆਂ ਗਈਆਂ ਨਸਲਾਂ ਨੂੰ ਆਪਣੇ ਘਰ ਦੇ ਵਿੱਚ ਰੱਖਦਾ ਹੈ ਤਾਂ ਉਸ ਦੇ ਉੱਪਰ 10,000 ਰੁਪਏ ਜੁਰਮਾਨਾ ਲੱਗੇਗਾ। ਇਸ ਦੇ ਨਾਲ ਹੀ ਰਜਿਸਟ੍ਰੇਸ਼ਨ ਫੀਸ ਕੁੱਤਿਆਂ ਦੀ ਰੱਖੀ ਹੈ। ਇਸ ਦੇ ਨਾਲ ਹੀ ਘਰ ਦੀ ਲੈਂਥ ਵਿਡਥ ਨੂੰ ਲੈ ਕੇ ਵੀ ਜਿਹੜਾ ਹੈ ਸਿਸਟਮ ਰੱਖਿਆ ਗਿਆ ਕਿ ਜੇਕਰ ਕਿਸੇ ਦਾ 5 ਮਰਲੇ ਦਾ ਘਰ ਤਾਂ ਸਿਰਫ ਇੱਕੋ ਹੀ ਕੁੱਤਾ ਰੱਖ ਸਕਦਾ ਹੈ। ਜੇਕਰ ਕਿਸੇ ਨੇ ਡਬਲ ਸਟੋਰੀ ਹੈ ਜਾਂ ਫਿਰ ਫਲੈਟ ਹੈ, ਉਸ ਨੂੰ ਲੈ ਕੇ ਵੀ ਵੱਖ-ਵੱਖ ਨਿਯਮ ਤੈਅ ਕਰ ਦਿੱਤੇ ਗਏ ਨੇ ਕਿ ਇੱਕ 5 ਮਰਲੇ ਦੇ ਘਰ ਦੇ ਵਿੱਚ ਇੱਕ ਕੁੱਤਾ ਰਹਿ ਸਕਦਾ ਹੈ, ਇਸ ਮਰਲੇ ਦੇ ਘਰ ਦੇ ਵਿੱਚ ਇੰਨੇ ਕੁੱਤੇ ਰਹਿ ਸਕਦੇ ਨੇ। ਇਹ ਸਾਰਿਆਂ ਨੂੰ ਲੈ ਕੇ ਜਿਹੜਾ ਹੈ ਨਿਯਮ ਬਣਾ ਦਿੱਤੇ ਗਏ ਹੈ। ਇਸ ਦੇ ਨਾਲ ਹੀ ਅਵਾਰਾ ਕੁੱਤਿਆਂ ਨੂੰ ਰੋਟੀ ਪਾਉਣ ਨੂੰ ਲੈ ਕੇ ਵੀ ਜਿਹੜਾ ਹੈ ਫੈਸਲਾ ਲਿਆ ਗਿਆ, ਜਿਸ ਦੇ ਵਿੱਚ ਕਿਹਾ ਜਾ ਰਿਹਾ ਕਿ ਹੁਣ ਅਵਾਰਾ ਕੁੱਤਿਆਂ ਨੂੰ ਕਿਤੇ ਵੀ ਰੋਟੀ ਪਾਉਣ ਦੇ ਉੱਪਰ ਪਾਬੰਦੀ ਲਗਾ ਦਿੱਤੀ ਹੈ। ਇਸ ਦੇ ਨਾਲ ਹੀ ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਕਿ ਹੁਣ ਕੁਝ ਅਜਿਹੀਆਂ ਥਾਵਾਂ ਜਿਹੜੀਆਂ ਨੇ ਐਲਾਨੀਆਂ ਜਾਣਗੀਆਂ ਜਿੱਥੇ ਤੁਸੀਂ ਰੋਟੀ ਪਾ ਸਕਦੇ ਹੋ। ਅਵਾਰਾ ਕੁੱਤਿਆਂ ਨੂੰ ਕੋਈ ਵੀ ਕਿਤੇ ਵੀ ਜਿਹੜਾ ਹੈ ਰੋਟੀ ਨਹੀਂ ਪਾਈ ਜਾ ਸਕਦੀ ਹੈ। ਕੁਝ ਸਪੈਸ਼ਲ ਥਾਵਾਂ ਬਣਾਈਆਂ ਜਾਣਗੀਆਂ ਜਿੱਥੇ ਤੁਸੀਂ ਅਵਾਰਾ ਕੁੱਤਿਆਂ ਨੂੰ ਰੋਟੀ ਪਾ ਸਕਦੇ ਹੋ। ਉੱਥੇ ਦੱਸ ਦਈਏ ਕਿ ਇਹਨਾਂ ਕੁੱਤਿਆਂ ਨੂੰ ਲੈ ਕੇ ਕਾਫੀ ਫੈਸਲਾ ਜਿਹੜਾ ਹੈ ਚੰਡੀਗੜ੍ਹ ਪ੍ਰਸ਼ਾਸਨ ਦੇ ਵੱਲੋਂ ਲਿਆ ਗਿਆ। ਚੰਡੀਗੜ੍ਹ ਨਗਰ ਨਿਗਮ ਦੇ ਵਿੱਚ ਇਹ ਏਜੰਡਾ ਲਿਆਂਦਾ ਸੀ, ਜਿਸ ਏਜੰਡੇ ਨੂੰ ਮਨਜ਼ੂਰੀ ਦਿੱਤੀ ਹੈ, ਜਿਸ ਦੇ ਵਿੱਚ ਵੱਖ-ਵੱਖ ਫੈਸਲੇ ਜਿਹੜੇ ਨੇ ਲਏ ਗਏ ਨੇ। ਇਸ ਸੰਬੰਧੀ ਹੋਰ ਖਬਰਾਂ ਦੇਖਣ ਲਈ ਦੇਖਦੇ ਰਹੋ Punjab Bulletin.